ਵਿਰੋਧੀ ਧਿਰ ਭਗੌੜਾ, ਖੇਤਰੀ ਪਾਰਟੀ ਭਗੌੜਾ, ਉਹਨਾਂ ਦੇ ਨੁਮਾਇੰਦੇ ਕਿੱਥੇ ਨੇ? ਇਹ ਲੜਾਈ ਉਹਨਾਂ ਨੂੰ ਲੜਨੀ ਚਾਹੀਦੀ ਸੀ। ਐਮਐਲਏ ਉਹ ਬਣਨ, ਐਮਪੀ ਉਹ ਬਣਨ, ਤੇ ਜਦੋਂ ਡਾਂਗਾਂ ਦੀ ਵਾਰੀ ਆਵੇ ਤਾਂ ਵਿਦਿਆਰਥੀ ਮੂਹਰੇ ਹੋਣ, ਜਥੇਬੰਦੀਆਂ ਮੂਹਰੇ ਹੋਣ। ਤੁਸੀਂ ਪੰਜਾਬ ਦੀ ਰਾਜਧਾਨੀ 'ਚੋਂ ਪੰਜਾਬ ਨੂੰ ਆਉਣ ਨੂੰ ਰੋਕੋਗੇ? ਤੁਸੀਂ ਪੰਜਾਬ ਯੂਨੀਵਰਸਿਟੀ 'ਚ ਪੰਜਾਬ ਨੂੰ ਆਉਣ ਨੂੰ ਰੋਕੋਗੇ? ਐ ਨਹੀਂ ਰੋਕਣ ਵਾਲੇ। ਕੰਧ ਟੱਪ ਕੇ ਆਇਆ, ਸਾਡੀ ਉਹ ਯੂਨੀਵਰਸਿਟੀ ਸਾਨੂੰ ਵੜਨ ਤੋਂ ਰੋਕਿਆ ਜਾ ਰਿਹਾ, ਐ ਰੋਕ ਲਓਗੇ? ਤੇ ਠੀਕ ਹੈ, ਤੁਸੀਂ ਰੋਕਾਂ ਲਾ ਕੇ ਰੋਕਣਗੇ ਤਾਂ ਕੰਧਾਂ ਸਾਡੇ ਲਈ ਤਾਂ ਔਖੀਆਂ ਨੇ। ਇੱਥੇ ਜਿੱਥੇ ਪੁਲਿਸ ਖੜੀ ਹੈ, ਇੱਥੇ ਬਾਨਵੇਂ ਐਮਐਲਏ ਕਿਉਂ ਨਹੀਂ ਖੜੇ? ਜਿੱਥੇ ਪੁਲਿਸ ਖੜੀ ਹੈ, ਉੱਥੇ ਤੇਰਾਂ ਮੈਂਬਰ ਪਾਰਲੀਮੈਂਟ ਕਿਉਂ ਨਹੀਂ ਖੜੇ? ਜਿਹੜੀ ਮਰਜ਼ੀ ਧਿਰ ਦੇ ਹੋਣ, ਸੱਤ ਰਾਜ ਸਭਾ ਮੈਂਬਰ ਕਿਉਂ ਨਹੀਂ ਖੜੇ? ਦਿੱਲੀ ਤੱਕ ਬੜੇ ਨਾਕੇ ਲਾਏ ਸੀ ਤੁਸੀਂ, ਬੜੇ ਬਾਰਡਰ ਲਾਏ ਸੀ ਤੁਸੀਂ, ਬੜੀਆਂ ਕਿੱਲਾਂ ਠੋਕੀਆਂ ਸੀ, ਬੜੀਆਂ ਕੰਧਾਂ ਕੀਤੀਆਂ ਸੀ, ਬੜੀ ਪੁਲਿਸ ਫੋਰਸ ਲਾਈ ਸੀ, ਦਿੱਲੀ ਜਾਣੋਂ ਰੋਕ ਲਿਆ? ਅੱਜ ਇਹ ਸਿੰਡੀਕੇਟ ਸੈਨੇਟ ਨੂੰ ਬਹਾਲ ਕਰਨ ਦੀ ਗੱਲ ਕਰ ਰਹੇ ਨੇ, ਹੋ ਸਕਦਾ ਸ਼ਾਮ ਤੱਕ ਤਰੀਕ ਦੀ ਵੀ ਗੱਲ ਕਰਨ, ਪਰ ਇਹਨਾਂ ਤੋਂ ਅਦਾਲਤੀ ਤੌਰ ਤੇ ਪੱਕੀ ਤਰੀਕ ਲੈਣੀ ਪਊਗੀ, ਨਹੀਂ ਭਗੌੜੇ ਹੋਣਗੇ ਫਿਰ।
Lok Awaz Tv ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਅਸੀਂ ਇਸ ਵਕਤ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵਿੱਚ ਮੌਜੂਦ ਹਾਂ। ਬੜੀਆਂ ਰੋਕਾਂ ਲਾਈਆਂ, ਬੈਰੀਕੇਡ ਲਾਏ, ਪਰ ਨੌਜਵਾਨਾਂ ਦਾ ਜਿਹੜਾ ਜੋਸ਼ ਆ ਉਹ ਪਹੁੰਚ ਚੁੱਕਿਆ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ। ਸਾਡੇ ਨਾਲ ਗੱਲਬਾਤ ਕਰਨ ਲਈ ਸੀਨੀਅਰ ਪੱਤਰਕਾਰ ਦੀਪਕ ਜਨਾਥਲ ਹੋਣਗੇ। ਸਭ ਤੋਂ ਪਹਿਲਾਂ ਅੱਜ ਕਿਵੇਂ ਦੇਖਦੇ ਹੋ, ਬੜੀਆਂ ਰੋਕਾਂ ਲਾਈਆਂ ਅੱਜ, ਬੜੀਆਂ ਕੋਸ਼ਿਸ਼ਾਂ ਕੀਤੀਆਂ, ਗ੍ਰਿਫਤਾਰੀਆਂ ਹੋਈਆਂ ਕਿ ਤੁਹਾਨੂੰ ਅੰਦਰ ਨਹੀਂ ਜਾਣ ਦੇਣਾ, ਜੋ ਅੱਜ ਦਾਖਲ ਹੋਈ ਹੈ ਨੌਜਵਾਨੀ, ਉਹਨੂੰ ਕਿਵੇਂ ਦੇਖਦੇ ਹੋ?
ਆਹ ਦੇਖ, ਕੰਧ ਟੱਪ ਕੇ ਆਇਆ, ਸਾਡੀ ਉਹ ਯੂਨੀਵਰਸਿਟੀ ਸਾਨੂੰ ਵੜਨ ਤੋਂ ਰੋਕਿਆ ਜਾ ਰਿਹਾ, ਐਂ ਰੋਕ ਲਓਗੇ? ਐਂ ਰੋਕਾਂ ਤੋੜ ਕੇ ਆਏ ਨਾ ਬੰਦੇ ਸਾਰੇ। ਮੈਂ ਸਵੇਰੇ ਸਾਜਰੇ ਆ ਗਿਆ ਸੀ, ਤੇ ਠੀਕ ਹੈ, ਤੁਸੀਂ ਰੋਕਾਂ ਲਾ ਕੇ ਰੋਕਣਗੇ ਤਾਂ ਕੰਧਾਂ ਸਾਡੇ ਲਈ ਤਾਂ ਔਖੀਆਂ ਨੇ, ਤਾਰਾਂ ਸਾਡੇ ਲਈ ਟੱਪਣੀਆਂ ਔਖੀਆਂ ਨੇ। ਕਿਉਂ ਭੁੱਲ ਗਏ? ਦਿੱਲੀ ਤੱਕ ਬੜੇ ਨਾਕੇ ਲਾਏ ਸੀ ਤੁਸੀਂ, ਬੜੇ ਬਾਰਡਰ ਲਾਏ ਸੀ ਤੁਸੀਂ, ਬੜੀਆਂ ਕਿੱਲਾਂ ਠੋਕੀਆਂ ਸੀ, ਬੜੀਆਂ ਕੰਧਾਂ ਕੀਤੀਆਂ ਸੀ, ਬੜੀ ਪੁਲਿਸ ਫੋਰਸ ਲਾਈ ਸੀ, ਦਿੱਲੀ ਜਾਣੋਂ ਰੋਕ ਲਿਆ? ਓਏ ਇਹ ਸਾਡੀ ਰਾਜਧਾਨੀ ਹੈ, ਤੁਸੀਂ ਪੰਜਾਬ ਦੀ ਰਾਜਧਾਨੀ 'ਚੋਂ ਪੰਜਾਬ ਨੂੰ ਆਉਣ ਨੂੰ ਰੋਕੋਗੇ? ਤੁਸੀਂ ਪੰਜਾਬ ਯੂਨੀਵਰਸਿਟੀ 'ਚ ਪੰਜਾਬ ਨੂੰ ਆਉਣ ਨੂੰ ਰੋਕੋਗੇ? ਐ ਨਹੀਂ ਰੋਕਣ ਵਾਲੇ। ਸ਼ਾਬਾਸ਼ੀ ਹੈ ਵਿਦਿਆਰਥੀਆਂ ਨੂੰ, ਸ਼ਾਬਾਸ਼ੀ ਹੈ ਜਥੇਬੰਦੀਆਂ ਨੂੰ, ਸ਼ਾਬਾਸ਼ੀ ਹੈ ਤੁਹਾਡੇ ਵਰਗੇ ਮੀਡੀਆ ਨੂੰ ਜਿਹੜਾ ਲੜਾਈ ਲੜ ਰਿਹਾ। ਜਿਹੜੇ ਲੜਾਈ ਲੜਨ ਦੀ ਲੋੜ ਸਾਡੀ ਸਿਆਸੀ ਜਮਾਤ ਨੂੰ ਸੀ, ਉਹ ਭਗੌੜਾ, ਸੱਤਾਧਾਰੀ ਧਿਰ ਭਗੌੜਾ, ਵਿਰੋਧੀ ਧਿਰ ਭਗੌੜਾ, ਖੇਤਰੀ ਪਾਰਟੀ ਭਗੌੜਾ, ਉਹਨਾਂ ਦੇ ਨੁਮਾਇੰਦੇ ਕਿੱਥੇ ਨੇ? ਇਹ ਲੜਾਈ ਉਹਨਾਂ ਨੂੰ ਲੜਨੀ ਚਾਹੀਦੀ ਸੀ। ਐਮਐਲਏ ਉਹ ਬਣਨ, ਐਮਪੀ ਉਹ ਬਣਨ, ਤੇ ਜਦੋਂ ਡਾਂਗਾਂ ਦੀ ਵਾਰੀ ਆਵੇ ਤਾਂ ਵਿਦਿਆਰਥੀ ਮੂਹਰੇ ਹੋਣ, ਜਥੇਬੰਦੀਆਂ ਮੂਹਰੇ ਹੋਣ। ਇਹ ਤਾਂ ਸ਼ੁਕਰ ਹੈ ਜਥੇਬੰਦੀਆਂ ਤੇ ਵਿਦਿਆਰਥੀਆਂ 'ਚ ਜਿਨ੍ਹਾਂ 'ਚ ਅਜੇ ਲੜਨ ਦਾ ਤਹੱਈਆ ਹੈ, ਨਹੀਂ ਤਾਂ ਸਰਕਾਰਾਂ ਪਰਵਾਹ ਹੀ ਨਾ ਕਰਨ। ਸੋ ਕੇਂਦਰ ਜਿਹੜਾ ਧੱਕੇ ਨਾਲ ਸੂਬਿਆਂ ਦੇ ਹੱਕ ਖੋਹਣ ਨੂੰ ਫਿਰਦਾ, ਉਹਦੀ ਇਹ ਵੱਡੀ ਉਦਾਹਰਨ ਹੈ। ਕੁੱਲ ਮਿਲਾ ਕੇ ਇਹਨਾਂ ਨੂੰ ਡਰ ਲੱਗਦਾ ਕਿ ਸੂਬਿਆਂ ਤੋਂ ਆਵਾਜ਼ ਉੱਠਦੀ ਹੈ, ਸੂਬਿਆਂ ਦੀਆਂ ਸੰਸਥਾਵਾਂ 'ਚੋਂ ਹੀ ਸਾਨੂੰ ਸਵਾਲ ਹੁੰਦੇ ਨੇ ਕਿ ਅਸੀਂ ਤਨਖਾਹ ਦੇ ਵਿੱਚ ਕੁਝ ਫੰਡ ਪਾਉਂਦੇ ਹਾਂ। ਉਹ ਫੰਡ ਘਰੋਂ ਲਿਆਉਂਦੇ ਹੋ? ਇਹ ਯੂਨੀਵਰਸਿਟੀ ਜੇ ਭੇਜਦੇ ਹੋ ਤੁਸੀਂ, ਟਕਸਾਲ ਲਾਈ ਹੈ ਕੋਈ? ਸੂਬਿਆਂ ਤੋਂ ਟੈਕਸ ਆਉਂਦਾ, ਸੂਬਿਆਂ ਤੋਂ ਪੈਸੇ ਆਉਂਦੇ ਨੇ, ਯੂਨੀਵਰਸਿਟੀਆਂ ਦੇ ਮਾਂ ਮਾਂ ਪਿਓ ਦੇ ਵਿਦਿਆਰਥੀਆਂ ਦੀਆਂ ਫੀਸਾਂ ਆਉਂਦੀਆਂ ਨੇ ਤੇ ਉਹਨਾਂ ਚੋਂ ਕਮਾਈ ਹੈ, ਤੁਹਾਡੇ ਘਰ ਚੋਂ ਨਹੀਂ ਪੈਸਾ ਆਉਂਦਾ। ਇਹ ਮੁਲਕ ਸੂਬਾ ਆਧਾਰਿਤ ਮੁਲਕ ਹੈ, ਇਹ ਮੁਲਕ ਭਾਸ਼ਾ ਆਧਾਰਿਤ ਮੁਲਕ ਹੈ, ਇਹ ਮੁਲਕ ਖਿੱਤਾ ਆਧਾਰਿਤ ਮੁਲਕ ਹੈ, ਇਹ ਮੁਲਕ ਖੇਤੀ ਆਧਾਰਿਤ ਮੁਲਕ ਹੈ। ਤੁਸੀਂ ਕਾਰਪੋਰੇਟ ਘਰਾਣਿਆਂ ਨੂੰ ਸੌਂਪ ਕੇ ਸਾਡੀਆਂ ਵਿੱਦਿਅਕ ਅਦਾਰੇ ਮਾਰ ਨਹੀਂ ਸਕਦੇ। ਸੋ ਇਸ ਲਈ ਸ਼ਾਬਾਸ਼ੀ ਵਿਦਿਆਰਥੀਆਂ ਨੂੰ, ਸ਼ਾਬਾਸ਼ੀ ਜਥੇਬੰਦੀਆਂ ਨੂੰ ਜਿਹੜੇ ਲੜਾਈ ਲੜ ਰਹੇ ਨੇ, ਪਰ ਇਹ ਸੁਚੇਤ ਰਹਿਣ ਦੀ ਲੋੜ ਹੈ।
ਅੱਜ ਇਹ ਸਿੰਡੀਕੇਟ ਸੈਨੇਟ ਨੂੰ ਬਹਾਲ ਕਰਨ ਦੀ ਗੱਲ ਕਰ ਰਹੇ ਨੇ, ਹੋ ਸਕਦਾ ਸ਼ਾਮ ਤੱਕ ਤਰੀਕ ਦੀ ਵੀ ਗੱਲ ਕਰਨ, ਪਰ ਇਹਨਾਂ ਤੋਂ ਅਦਾਲਤੀ ਤੌਰ ਤੇ ਪੱਕੀ ਤਰੀਕ ਲੈਣੀ ਪਊਗੀ, ਨਹੀਂ ਭਗੌੜੇ ਹੋਣਗੇ ਫਿਰ।
ਲੱਗਦਾ ਇਸ ਮਤਲਬ ਜਿਹੜਾ ਯੂਨੀਵਰਸਿਟੀ ਦਾ ਮੁੱਦਾ ਆ, ਇਸ ਤੋਂ ਬਾਅਦ ਹੋਰ ਜਿਹੜੇ ਮਤਲਬ ਕੇਂਦਰ ਦੇ ਧੱਕੇ ਆ, ਚਾਹੇ ਬੀਬੀਐਮਬੀ ਹੋਵੇ, ਚਾਹੇ ਬੀਐਸਐਫ ਪੰਜਾਬ ਵਿੱਚ ਲਾਉਣ ਹੋਵੇ, ਵੀ ਉਹ ਮੰਗਾਂ ਵੀ ਹੁਣ ਉੱਠਣਗੀਆਂ ਤੇ ਪੂਰੀਆਂ ਹੋਣਗੀਆਂ?
ਦੇਖੋ, ਵੱਡਾ ਸਵਾਲ ਹੈ। ਪੰਜਾਬ ਦੇ ਵਿੱਚ ਲਗਾਤਾਰ ਸਾਡੇ ਹੱਕਾਂ ਤੇ ਡਾਕਾ ਮਾਰ ਰਿਹਾ ਔਰ ਸਾਡੀ ਸਰਕਾਰ ਚੁੱਪ ਹੈ। ਸਾਡੇ ਮੁੱਖ ਮੰਤਰੀ ਸਾਹਿਬ ਕਹਿੰਦੇ ਆ ਲਓ ਜੀ, ਮੈਂ ਕਹਿੰਦੇ ਜੀ ਪਾਣੀਆਂ ਦੇ ਲਈ ਭੱਜ ਨੱਠ ਕਰ ਰਿਹਾ, ਚੰਡੀਗੜ੍ਹ ਤੋਂ ਨੰਗਲ, ਨੰਗਲ ਤੋਂ ਚੰਡੀਗੜ੍ਹ, ਪਾਣੀਆਂ ਦੇ ਰਾਖੇ ਦੇ ਬੋਰਡ ਲਵਾ ਲਏ, ਪਾਣੀ ਬਚਾ ਲਿਆ। ਅਗਲਿਆਂ ਨੇ ਬੀਬੀਐਮਬੀ ਕੰਟਰੋਲ ਕਰ ਲਿਆ ਤੇ ਅਗਲਿਆਂ ਨੇ ਬੀਬੀਐਮਬੀ ਦੇ ਬਾਹਰ ਸੁਰੱਖਿਆ ਵੀ ਕੰਟਰੋਲ ਕਰ ਲਈ। ਪਾਵਰਕਾਮ ਦੀਆਂ ਜ਼ਮੀਨਾਂ ਸਾਡੀ ਸਰਕਾਰ ਵੇਚਣ ਨੂੰ ਫਿਰਦੀ ਹੈ, ਹੈਨਾ? ਖੇਤੀਬਾੜੀ ਯੂਨੀਵਰਸਿਟੀ ਜ਼ਮੀਨ ਸਾਡੀ ਸਰਕਾਰ ਵੇਚਣ ਨੂੰ ਫਿਰਦੀ ਹੈ, ਤੇ ਜਿਹੜੇ ਵੇਚਣ ਵਾਲੇ ਨੇ ਉਹ ਰੱਖਿਆ ਕੀ ਕਰਨਗੇ? ਸਵਾਲ ਤਾਂ ਇਹ ਹੈ। ਸੋ ਇਸ ਲਈ ਕੇਂਦਰ ਨੂੰ ਫਿਰ ਮੌਕਾ ਕੌਣ ਦੇ ਰਿਹਾ? ਸਾਡੀ ਸਰਕਾਰਾਂ ਦੇ ਰਹੀਆਂ। ਜੇ ਸੂਬਾ ਸਰਕਾਰ 'ਚ ਜਾਨ ਹੋਵੇ, ਕੇਂਦਰ ਕਿਵੇਂ ਆ ਕੇ ਸਾਡੇ ਹੱਕ ਤੇ ਡਾਕਾ ਮਾਰ ਲਵੇ? ਇੱਥੇ ਜਿੱਥੇ ਪੁਲਿਸ ਖੜੀ ਹੈ, ਇੱਥੇ ਬਾਨਵੇਂ ਐਮਐਲਏ ਕਿਉਂ ਨਹੀਂ ਖੜੇ? ਜਿੱਥੇ ਪੁਲਿਸ ਖੜੀ ਹੈ, ਉੱਥੇ ਤੇਰਾਂ ਮੈਂਬਰ ਪਾਰਲੀਮੈਂਟ ਕਿਉਂ ਨਹੀਂ ਖੜੇ? ਜਿਹੜੀ ਮਰਜ਼ੀ ਧਿਰ ਦੇ ਹੋਣ, ਸੱਤ ਰਾਜ ਸਭਾ ਮੈਂਬਰ ਕਿਉਂ ਨਹੀਂ ਖੜੇ? ਪੰਜਾਬ ਸਰਕਾਰ ਨੇ ਪੰਜਾਬ ਦੇ ਬਾਰਡਰਾਂ ਦੇ ਉੱਤੇ ਆਪਣੀ ਪੁਲਿਸ ਕਿਉਂ ਨਹੀਂ ਲਾਈ ਕਿ ਸਾਡੀ ਰਾਜਧਾਨੀ ਜਾ ਰਹੇ ਨੇ, ਅਸੀਂ ਲੰਘਾਵਾਂਗੇ? ਕਿਉਂ ਨਹੀਂ ਲਾਈ? ਕਿਉਂਕਿ ਤੁਸੀਂ ਦਿੱਲੀ ਤੋਂ ਡਰਦੇ ਹੋ। ਤੁਸੀਂ ਦਿੱਲੀ ਤੋਂ ਡਰਦੇ ਹੋ ਕਿ ਸਾਡੇ ਕੇਜਰੀਵਾਲ ਅੰਕਲ, ਮਨੀਸ਼ ਸਿਸੋਦੀਆ ਅੰਕਲ ਸਾਡੇ ਉਹਨਾਂ ਨੂੰ ਅੰਦਰ ਨਾ ਕਰ ਦੇਣ।
ਖਬਰ ਤਾਂ ਇਹ ਵੀ ਆ ਰਹੀ ਹੈ ਕਿ ਇੱਥੇ ਤਾਂ ਕੇਂਦਰ ਨੇ ਕੇਂਦਰ ਵੱਲੋਂ ਰੋਕਿਆ ਗਿਆ, ਪਰ ਪੰਜਾਬ ਦੇ ਵਿੱਚ ਵੀ ਪੰਜਾਬ ਪੁਲਿਸ ਰੋਕ ਰਹੀ ਸੀ ਕਿ ਭਾਈ ਦਿੱਲੀ ਚੰਡੀਗੜ੍ਹ ਨਾ ਜਾਓ, ਇਹ ਵੀ ਖਬਰਾਂ ਸਾਹਮਣੇ ਆ ਰਹੀਆਂ।
ਆਹੋ, ਆਪਣੀ ਰਾਜਧਾਨੀ ਨਾ ਜਾਓ, ਹੈਂ, ਆਪਣੀ ਯੂਨੀਵਰਸਿਟੀ ਨਾ ਜਾਓ। ਕਿਉਂ ਬਈ? ਜਦੋਂ ਤਾਂ ਤੁਹਾਡੇ ਕੇਜਰੀਵਾਲ ਨੂੰ ਚੱਕਣ, ਫਿਰ ਤਾਂ ਤੁਸੀਂ ਦਿੱਲੀ ਤੱਕ ਧਰਨਾ ਲਾਉਣ ਜਾਓਗੇ। ਜਦੋਂ ਯੂਨੀਵਰਸਿਟੀ ਦੀ ਗੱਲ ਆ ਜਾਵੇ, ਆਪਣੀ ਬੋਲੀ ਦੀ ਗੱਲ ਆ ਜਾਵੇ, ਪੰਜਾਬ ਦੇ ਮਸਲੇ ਦੀ ਗੱਲ ਆ ਜਾਵੇ, ਫਿਰ ਧਰਨਾ ਭੁੱਲ ਜਾਂਦਾ। ਸੋ ਇਸ ਲਈ ਸਰਕਾਰਾਂ ਤੋਂ ਉਮੀਦ ਨਹੀਂ ਹੈ, ਨਾ ਸਰਕਾਰਾਂ ਤੋਂ ਉਮੀਦ ਰੱਖਣ ਦੀ ਲੋੜ ਹੈ। ਜਦੋਂ ਲੋਕ ਲੜਾਈ ਲੜਦੇ ਨੇ ਤਾਂ ਜਿੱਤਦੇ ਨੇ। ਅੱਜ ਸਾਰੇ ਗੇਟ ਬੰਦ ਸੀ, ਆਹ ਇਕੱਠ ਦੇਖੋ, ਗੇਟ ਖੋਲ੍ਹ ਕੇ ਆਇਆ ਨਾ, ਆਪੇ ਖੋਲ੍ਹ ਕੇ ਆਇਆ ਨਾ। ਸੋ ਇਸ ਲਈ ਲੋਕਾਂ ਦੀ ਤਾਕਤ ਮੂਹਰੇ ਵੱਡੀਆਂ ਵੱਡੀਆਂ ਸਰਕਾਰਾਂ ਝੁਕਦੀਆਂ ਆਈਆਂ। ਦਿੱਲੀ ਝੁਕਾ ਕੇ ਆਏ ਸੀ, ਚੰਡੀਗੜ੍ਹ ਝੁਕਾਵਾਂਗੇ।
ਫਿਰ ਮੁੱਖ ਮੰਤਰੀ ਕਹਿ ਕੇ ਮੇਰੇ ਕਿ ਯੂਨੀਵਰਸਿਟੀ ਜਾਣ ਨਹੀਂ ਦੇਵਾਂਗੇ, ਹਿੱਕ ਡਾਹ ਕੇ ਖੜੇ ਆ।
ਨਹੀਂ ਨਹੀਂ, ਉਹਨੇ ਟਵੀਟ ਕਰਕੇ ਵਿਚਾਰੇ ਨੇ ਉੱਥੇ ਮਾੜਾ ਜਿਹਾ ਦਿਖਾਉਣਾ ਹੁੰਦਾ ਕਿ ਦੇਖੋ ਜੀ, ਮੈਂ ਇਹ ਵੀ ਕਰਨਾ ਪੈਂਦਾ। ਉਹ ਤਾਂ ਡਿਊਟੀ ਵਜਾਉਂਦਾ, ਅੱਧੀ ਕੁ ਡਿਊਟੀ ਅਮਿਤ ਸ਼ਾਹ ਦੀ ਵਜਾਉਂਦਾ, ਅੱਧੀ ਕੁ ਕੇਜਰੀਵਾਲ ਦੀ, ਦੋਵੇਂ ਪਾਸੇ ਰੱਖਣ ਨੂੰ ਫਿਰਦਾ।